ਹੁਣ ਜਿਹੜੀ ਇਹ ਗੱਲਬਾਤ ਮੈਂ ਪੂਰੀ ਅੱਗੇ ਕਰਨੀ ਹੈ, ਗੱਲਬਾਤ ਵੀਰੋ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਰੀ ਸੀਗੀ ਕਿ ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੈ। ਜੇਕਰ ਤੁਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਤਾਂ ਪੰਜਾਬ ਦੇ ਵਿੱਚੋਂ ਪਖੰਡਵਾਦ ਦੂਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਸਿੱਖੀ ਬਚਾਉਣੀ ਆ, ਜੇਕਰ ਪੰਜਾਬ ਬਚਾਉਣਾ, ਤਾਂ ਇਹ ਪਖੰਡਵਾਦ ਪੰਜਾਬ ਦੇ ਵਿੱਚੋਂ ਦੂਰ ਹੋਣਾ, ਇਸ ਦੀ ਜੜ ਪੱਟਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਮੇਰੀਆਂ ਕੋਲੇ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ, ਗੁਰੂ ਕੀਆਂ ਫੌਜਾਂ ਕੋਲੇ ਵੀਡੀਓ ਪਹੁੰਚਾ ਸਕਦੇ ਹੋ। ਸਭ ਤੋਂ ਵੱਡਾ ਗੱਲ ਇਹ ਹੈ ਕਿ ਉਹਨਾਂ ਨੂੰ ਇਹ ਕਾਰਜ ਸਾਰਾ ਸੰਪੂਰਨ ਕਰਨਾ ਚਾਹੀਦਾ ਹੈ। ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਮੁੱਦਾ ਚੱਕਿਆ, ਮੈਂ ਉਹਨਾਂ ਦੇ ਨਾਲ ਹਰ ਵਕਤ ਉਹਨਾਂ ਦੇ ਨਾਲ ਆ, ਜਿੱਥੇ ਵੀ ਕਿਤੇ ਜ਼ਰੂਰਤ ਪਊਗੀ। ਮੈਨੂੰ ਉਹਨਾਂ ਦਾ ਨੰਬਰ ਨਹੀਂ ਮਿਲਿਆ, ਮੈਂ ਹੈ ਨੰਬਰ ਵੀ ਮਿਲ ਗਿਆ। ਇੱਕ ਆਹ ਹੈ,
ਇੱਕ ਤੋਂ ਅਗਲੀ ਵੀਡੀਓ।
ਇੱਕ ਆਹ,
ਆ ਲਾ ਦੋ, ਆ ਚੂੜੀਆਂ ਲਾਓ, ਅੱਤੇ ਰੱਖ ਦੇ, ਲਾ ਕੇ ਸਾਰਾ ਕੁਝ।
ਇੱਕ ਆਹ ਸਿਵਮ ਆ,
ਇੱਕ ਤੋਂ ਅਗਲੀ ਹੈ।
ਆ ਮੁੰਦਰੀ ਵੀ ਲਾ ਦੇ। ਉਹਨੂੰ ਉਹਦੇ ਵਿੱਚ ਕਿਉਂ ਪਾਈ ਜਾਂਦੀ ਆ?
ਇੱਕ ਮਿੰਟ,
ਮੈਂ ਲੈਣ ਲੱਗੀ ਆ, ਮੇਰੇ ਤੋਂ ਤਾਂ ਆਪ ਪਾਇਆ
ਇਹ ਕਿੱਧਰ ਗਈ ਇਹਦੀ ਅਗਲੀ ਵੀਡੀਓ?
ਐਂ ਸਾਈਡ ਤੇ ਟੇਢਾ ਕਰੋ।
ਅੱਤੇ ਰੱਖ ਬਾਹਰ ਕੱਢ ਕੇ।
ਅੱਛਾ, ਤੇ ਚੱਲ ਤੂੰ ਉਹਦੀ ਵੀਡੀਓ ਫੜਾ ਦੇ ਅੱਗੇ ਕੱਢ ਕੇ। ਤੇ ਜਿਹੜੀ ਕਿ ਇਹ ਗੱਲ ਕਹਿਣਾ ਕਿ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਹ ਜਿਹੜਾ ਕਾਰਜ ਸੰਪੂਰਨ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਆਹ ਆ ਗਿਆ, ਇੱਕ ਆਹ ਆ ਗਿਆ ਨਵਾਂ। ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਗੰਦ ਪਾਇਆ ਹੋਇਆ ਇਹਨਾਂ ਸਾਰੇ ਪਖੰਡੀ ਬਾਬਿਆਂ ਨੇ। ਕਿਉਂਕਿ ਮੈਂ ਕੀ ਚਾਹਣਾ ਕਿ ਇਹ ਸਾਰਾ ਜਿਹੜਾ ਗੰਦ ਜਾਲੀ ਪਾਸਟਰ ਤੇ ਜਾਲੀ, ਇਹ ਜਿੰਨਾ ਟਾਈਮ ਇਹ ਪੰਜਾਬ ਦੇ ਵਿੱਚੋਂ ਜਾਲੀ ਪਾਸਟਰਾਂ ਦੀ ਜੜ ਨਹੀਂ ਪੱਟੀ ਜਾਂਦੀ, ਜਾਲੀ ਇਹਨਾਂ ਦੇ ਨਹੀਂ ਪੱਟੀ ਜਾਂਦੀ, ਓਨਾ ਟਾਈਮ ਪੰਜਾਬ ਤਰੱਕੀ ਦੇ ਰਸਤੇ ਤੇ ਨਹੀਂ ਆ ਸਕਦਾ। ਕਿਉਂਕਿ ਜਿੰਨਾ ਪੰਜਾਬ ਦੇ ਵਿੱਚ ਇਹਨਾਂ ਨੇ ਪਖੰਡ ਕੀਤਾ, ਜੋ ਗੱਦੀਆਂ ਇਹਨਾਂ ਨੇ ਕੀਤੀਆਂ, ਦੇਖੋ ਜੀ ਗੱਦੀ ਤੇ ਬੈਠ ਕੇ ਮੇਰੇ ਸਿਰ ਘੁਮਾਈ ਜਾਂਦੇ ਨੇ। ਸਿਰ ਘੁਮਾਉਣ ਵਾਲੇ ਜਿੰਨਾ ਬਾਬਿਆਂ ਦੇ ਤੱਕ ਜੂਤ ਨਹੀਂ ਫਿਰਦਾ, ਓਨਾ ਟਾਈਮ ਸਾਡੇ ਪੰਜਾਬ ਦਾ ਕੱਖ ਨਹੀਂ ਹੁੰਦਾ। ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇ ਇਹ ਜਿਹੜੀ ਆਵਾਜ਼ ਚੱਕੀ ਹੈ, ਉਹਨਾਂ ਨੂੰ ਸਾਰੇ ਪੰਜਾਬ ਨੂੰ ਸਪੋਰਟ ਕਰਨੀ ਚਾਹੀਦੀ ਹੈ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ, ਜਿਹੜੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਇਹ ਸੇਵਾ ਨਿਭਾ ਰਹੇ ਨੇਗੇ, ਆਉਣ ਵਾਲੇ ਸਮੇਂ ਦੇ ਵਿੱਚ ਲੀਡਰਾਂ ਨੇ ਇਹਨਾਂ ਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਹੈ, ਮੈਨੂੰ ਹੰਡਰਡ ਪਰਸੈਂਟ ਪਤਾ ਹੈ। ਜਿਹੜੇ ਇਹ ਬਾਬਾ ਜੀ, ਜਿਹੜੇ ਭਾਈ ਸਾਹਿਬ ਇਹ ਕਾਰਜ ਕਰ ਰਹੇ ਨੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਵੀ ਜਿਹੜੀ ਕਿ ਕਿਸੇ ਨਾ ਕਿਸੇ ਨੇ ਕਾਰਵਾਈ ਕਰਾਉਣੀ ਹੈ ਇਹਨਾਂ ਦੇ ਖਿਲਾਫ, ਕਿਉਂਕਿ ਇਹ ਸਾਰੇ ਸਰਕਾਰਾਂ ਦੇ ਪਾਲੇ ਹੋਏ ਬੰਦੇ ਨੇਗੇ। ਸਰਕਾਰਾਂ ਚਾਹੁੰਦੀਆਂ ਨੇ, ਲੀਡਰ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਪਖੰਡ ਫੈਲੇ, ਪੰਜਾਬ ਦੇ ਵਿੱਚ ਇਹ ਪਖੰਡ ਹੋਵੇ ਵੱਧ ਤੋਂ ਵੱਧ। ਲੀਡਰਾਂ ਦਾ ਕੰਮ ਇਹ ਹੈ, ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ ਨੇਗੀਆਂ। ਜਿਹੜਾ ਆਪਾਂ ਕਹਿ ਦਈਏ ਵੀ ਇੱਕ ਤਾਂ ਸਾਡਾ ਪੰਜਾਬ ਪਿੰਡਾਂ ਦੇ ਵਿੱਚ ਦੋ ਤਰ੍ਹਾਂ ਦਾ ਭਾਈਚਾਰਾ ਹੈ, ਇੱਕ ਤਾਂ ਕਿਸਾਨ ਭਾਈਚਾਰਾ ਜਿਹਨੂੰ ਆਪਾਂ ਜੱਟ ਕਹਿ ਦਿੰਦੇ, ਇੱਕ ਹੈਗਾ ਮਜ਼ਦੂਰ ਭਾਈਚਾਰਾ। ਜਿਹੜੇ ਜੱਟ ਨੇ ਹੈਗੇ ਨੇ ਉਹ ਤਾਂ ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਨੇ। ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਸਾਡਾ ਜਿਹੜਾ ਇਹ ਜਨਰਲ ਸਮਾਜ ਹੈ ਇਹ ਤਾਂ ਪਾਰਟੀਆਂ ਦੇ ਵਿੱਚ ਪਾੜ ਗਿਆ। ਜਿਹੜਾ ਸਾਡਾ ਮਜ਼ਦੂਰ ਭਾਈਚਾਰਾ ਉਹ ਪਖੰਡੀ ਬਾਬਿਆਂ ਦੇ ਵਿੱਚ, ਉਹ ਪਖੰਡੀ ਬਾਬਿਆਂ ਦੇ ਜਾਈ ਜਾਂਦਾ।
ਹੁਣ ਜਿਹੜੇ ਪਖੰਡੀ ਬਾਬੇ ਜਿੰਨੇ ਵੀ ਪੰਜਾਬ ਦੇ ਵਿੱਚ ਤਿਆਰ ਹੋਏ ਹੋਏ ਨੇਗੇ, ਇਹ ਸਾਰੇ ਦੇ ਸਾਰੇ ਇਹਨਾਂ ਵੱਲ ਸਾਡਾ ਮਜ਼ਦੂਰ ਭਾਈਚਾਰੇ ਦਾ ਝੁਕਾਅ ਹੈ। ਮੇਰੇ ਕੋਲੇ ਮਜ਼ਦੂਰ ਭਾਈਚਾਰਾ ਆਉਂਦਾ, ਜਿਨ੍ਹਾਂ ਦੇ ਵੀ ਕਿਤੇ ਪੈਸੇ ਕਢਾਉਣੇ, ਕਈ ਘਰਾਂ ਦਾ ਹੁਣ ਕੰਮ ਵੀ ਮੈਂ ਚਲਵਾਇਆ ਵੀ ਮੇਰਾ ਮੇਰਾ ਖਿਆਲ ਇਹੀ ਆ ਵੀ ਜਿੰਨਾ ਵੀ ਸਾਡਾ ਮਜ਼ਦੂਰ ਭਾਈਚਾਰਾ ਉਹਨਾਂ ਦੇ ਘਰ ਬਣਾਏ ਜਾਣ, ਉਹਨਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਜਦੋਂ ਉਹ ਜਦੋਂ ਉਸ ਭਾਈਚਾਰੇ ਦੀ ਕੋਈ ਬਾਂਹ ਨਹੀਂ ਫੜਦਾ ਤਾਂ ਉਹ ਜਾਲੀ ਪਾਸਟਰਾਂ ਕੋਲੇ ਵੀ ਜਾਂਦੇ ਨੇ, ਜਾਲੀ ਬਾਬਿਆਂ ਕੋਲੇ ਵੀ ਜਾਂਦੇ ਨੇਗੇ। ਇਸ ਕਰਕੇ ਇਹ ਜਿਹੜਾ ਸਾਰਾ ਹੀ ਜਿਹੜਾ ਦਾਲਮ ਦਾਲਾ ਚੱਲਿਆ ਹੋਇਆ ਤੇ ਸਾਨੂੰ ਇਸ ਦੀ ਜੜ ਪੱਟਣੀ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਜਿਹੜੇ ਅਗਲੀ ਗੱਲ ਇਹ ਕਹਿਣਾ ਵੀ ਜਿਹੜੇ ਸੌ ਸੌ ਦੋ ਦੋ ਸੌ ਗਨਮੈਨ ਚੱਕੀ ਫਿਰਦੇ ਨੇ ਬਾਬੇ, ਐ ਹੱਥ ਜੋੜ ਦਿੰਦੇ ਨੇਗੇ, ਐ ਹੱਥ ਜੋੜੀ ਫਿਰਦੇ ਨੇ। ਪੰਜਾਬ ਦੇ ਲੋਕੋ ਕਦੋਂ ਜਾਗੋਗੇ? ਜਿਹੜੇ ਬਾਬੇ ਕੋਲੇ ਸੌ ਦੋ ਸੌ ਗਨਮੈਨ ਹੈ, ਉਹ ਤੁਹਾਡੇ ਪੰਜਾਬ ਦਾ ਕੀ ਭਲਾ ਕਰ ਸਕਦਾ? ਉਹ ਤਾਂ ਆਪਣਾ ਆਪ ਬਚਾਅ ਕਰ ਰਿਹਾ, ਉਹ ਤੁਹਾਨੂੰ ਕੀ ਰਸਤੇ ਪਾ ਦੂਗਾ ਯਾਰ? ਮੈਨੂੰ ਇਹ ਨਹੀਂ ਸਮਝ ਆਉਂਦੀ। ਤੁਸੀਂ ਜੇ ਕਿਤੇ ਇਹਨਾਂ ਦੇ ਪਖੰਡੀ ਬਾਬਿਆਂ ਦੇ ਖਿਲਾਫ ਬੋਲਦੇ ਵੀ ਸੌ ਸੌ ਗਨਮੈਨ ਚੱਕੀ ਫਿਰਦੇ ਨੇ, ਤਾਂ ਸਾਡੇ ਪੰਜਾਬ ਦੇ ਲੋਕ ਪਤਾ ਕੀ ਕਹਿਣਗੇ ਵੀ ਇਹ ਤਾਂ ਇਹਨਾਂ ਦਾ ਤਾਂ ਅੰਗ ਰੱਖਿਅਕ ਨੇ ਜੀ, ਅੰਗ ਰੱਖ ਕੇ ਤਾਂ ਗੁਰੂ ਸਾਹਿਬਾਂ ਨਾਲ ਵੀ ਹੁੰਦੇ ਸੀਗੇ, ਗੁਰੂ ਸਾਹਿਬਾਂ ਨਾਲ ਇਹਨਾਂ ਦਾ ਮੁਕਾਬਲਾ ਕਰੋਗੇ? ਇਹ ਤਾਂ ਕਿਸੇ ਸਰਕਾਰ ਦੇ ਕਿਸੇ ਸਿਸਟਮ ਦੇ ਵਿਰੁੱਧ ਬੋਲਣ ਨੂੰ ਤਿਆਰ ਨਹੀਂ ਹੈਗੇ। ਜਿੰਨੇ ਪਖੰਡੀ ਬਾਬੇ ਨੇਗੇ, ਇਹ ਸਿਸਟਮ ਦੇ ਵਿਰੁੱਧ ਕੀ ਬੋਲਣਗੇ? ਸਾਡੇ ਗੁਰੂ ਸਾਹਿਬਾਨਾਂ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ, ਦੂਜੇ ਪਾਤਸ਼ਾਹ ਦੀ ਗੱਲ ਕਰ ਲਓ, ਤੀਜੇ ਪਾਤਸ਼ਾਹ ਮਹਾਰਾਜ ਦੀ ਗੱਲ ਕਰ ਲਓ, ਬਾਣੀ ਰਾਹੀਂ ਤੇ ਸਾਰੀਆਂ ਜਿਹੜਾ ਕਿ ਇਸ ਪਖੰਡ ਨੂੰ ਲਲਕਾਰਿਆ ਸੱਚੇ ਬਾਣੀ ਰਾਹੀਂ, ਤੇ ਸਾਰੀਆਂ ਇਹਨਾਂ ਦੇ ਜਿਹੜੀਆਂ ਲੋਕਾਂ ਦੀ ਉਸ ਇਨਸਾਨੀਅਤ ਦੀ ਗੱਲ ਕੀਤੀ। ਅੱਗੇ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬਹਿ ਗਏ, ਨੌਵੇਂ ਪਾਤਸ਼ਾਹ ਨੇ ਸੀਸ ਕਟਾਤਾ, ਦਸਵੇਂ ਪਾਤਸ਼ਾਹ ਨੇ ਆਪਣਾ ਆਪ ਵਾਰਤਾ, ਜ਼ੁਲਮ ਲਈ ਵਾਰਿਆ। ਸਿਸਟਮ ਨਾਲ ਟੱਕਰ ਸੀਗੀ, ਇਹਨਾਂ ਦੇ ਕਿਹੜੀ ਸਿਸਟਮ ਨਾਲ ਟੱਕਰ ਹੈ? ਇਹ ਤਾਂ ਕਿਸੇ ਸਰਕਾਰ ਨੂੰ ਉਹੀ ਨਹੀਂ ਮਾੜਾ ਸ਼ਬਦ ਕਹਿ ਸਕਦੇ, ਕਿਉਂਕਿ ਇਹਨਾਂ ਨੇ ਸਰਕਾਰੀ ਗਨਮੈਨ ਲੈਤੇ ਹੋਏ ਨੇਗੇ। ਇਹ ਕਿਸੇ ਸਰਕਾਰ ਨੂੰ ਕਿਵੇਂ ਮਾੜਾ ਕਹਿ ਦੇਣਗੇ? ਇਹ ਕਹਿ ਦੇਣਗੇ ਬੀਜੇਪੀ ਨੂੰ ਮਾੜਾ, ਜਿਹੜੇ ਸਾਰੇ ਬਾਬੇ ਤੁਰੇ ਫਿਰਦੇ ਨੇ, ਕਹਿ ਦੇਣਗੇ ਆਮ ਆਦਮੀ ਪਾਰਟੀ ਨੂੰ ਮਾੜਾ, ਕਹਿ ਦੇਣਗੇ ਭਗਵੰਤ ਮਾਨ ਨੂੰ ਮਾੜਾ ਕਿ ਇਹ ਪੰਜਾਬ ਦੇ ਉੱਪਰ ਜਿਹੜਾ ਜ਼ੁਲਮ ਢਾ ਰਿਹਾ ਤੂੰ ਕਿਉਂ ਢਾ ਰਿਹਾ? ਇਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ? ਇਸ ਕਰਕੇ ਮੇਰੀ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਪਖੰਡ ਆ ਇਹ ਪੰਜਾਬ ਦੇ ਵਿੱਚੋਂ ਖਤਮ ਤਾਂ ਹੋਊ ਜੇ ਤੁਸੀਂ ਸਹਿਯੋਗ ਦਿਓਗੇ, ਤੁਸੀਂ ਸਾਰੇ ਜਾਣੇ ਉੱਠੋਗੇ। ਇਹ ਪੰਜਾਬ ਦੇ ਵਿੱਚੋਂ ਜੇਕਰ ਸਿੱਖੀ ਨੂੰ ਬਚਾਉਣਾ ਤਾਂ ਜਿੰਨੇ ਪਖੰਡੀ ਬਾਬੇ ਨੇ ਇਹਨਾਂ ਦਾ ਜੜ ਪੱਟਣੀ ਬੜੀ ਜ਼ਰੂਰੀ ਆ। ਅਸੀਂ ਜਿਹੜਾ ਕਿ ਜਿੰਨਾ ਵੀ ਜਥੇਬੰਦੀਆਂ ਨੇ ਕਾਰਜ ਕਰ ਰਹੀਆਂ ਨੇਗੀਆਂ, ਖਾਲਸਾ ਜੀ ਕਰ ਰਹੇ ਨੇਗੇ, ਜਿੰਨੀਆਂ ਵੀ ਜਥੇਬੰਦੀਆਂ ਕਰ ਰਹੀਆਂ ਨੇਗੀਆਂ, ਇਹ ਸਾਰੇ ਜਿੰਨੇ ਸਿਰ ਘੁਮਾਉਂਦੇ ਨੇ ਉਹਨਾਂ ਤੋਂ ਡਾਂਗ ਮੋਟੀ ਫਿਰਨੀ ਚਾਹੀਦੀ, ਇਹਨਾਂ ਦੇ ਡਾਂਗ ਇੰਨੀ ਮੋਟੀ ਹੋਵੇ, ਇੱਕ ਤਾਂ ਸਿਵਮ ਬਠਿੰਡੇ ਵਾਲੇ ਤੇ ਟੁੱਟਣੀ ਚਾਹੀਦੀ ਆ, ਇਧਰੋਂ ਮਾਰੇ ਡਾਂਗ, ਇਧਰੋਂ ਮਾਰੇ, ਇਧਰੋਂ ਮਾਰੇ ਡਾਂਗ। ਇੱਕ ਆਹ ਲੌਂਡਾ ਜਿਹਾ ਹੋਰ ਆ ਭੈਣ ਦਾ ਖਸਮ, ਤੁਹਾਨੂੰ ਦਿਖਾਉਣਾ ਆਹ ਇੱਕ ਆਹ ਆ ਕੱਢੀ ਮੇਰਾ ਸਾਲਾ, ਇੱਕ ਇਹ ਹੋਇਆ ਪਿਆ। ਇਹਨਾਂ ਨੇ ਡਾਂਗ ਉਧਰੋਂ ਕਿਤੇ ਗਿੱਟੇ ਦੇ ਮਾਰੇ ਡਾਂਗ, ਕਿਤੇ ਕਿਤੇ ਦੇ ਮਾਰੇ। ਤੁਸੀਂ ਤਾਂ ਮਾਤਾ ਨੂੰ ਵੀ ਬਦਨਾਮ ਕਰ ਰਹੇ ਹੋ। ਮਾਤਾ ਤੁਹਾਡੇ ਵਰਗੇ ਗੰਦਾਂ ਦੇ ਵਿੱਚ ਆਊਗੀ ਹੈ, ਤੁਹਾਡੇ ਤੇ ਤੁਹਾਡੇ 'ਚ ਪੀਰ ਆਊਗਾ, ਤੁਹਾਡੇ ਗੰਦਾ ਗੰਦਾ ਤੁਹਾਡੇ 'ਚ ਪੀਰ ਆਊਗਾ, ਜਿਹੜੇ ਲੋਕਾਂ ਨੂੰ ਠੱਗ ਰਹੇ ਹੋ, ਤੁਹਾਡੇ ਗੰਦਾਂ 'ਚ ਆਊਗਾ ਹੈ। ਹਰ ਪੱਖੋਂ ਹੀ ਹਿੰਦੂ ਧਰਮ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਇਹ ਤੁਸੀਂ ਕਦੋਂ ਉੱਠੋਗੇ, ਕਦੋਂ ਜਾਗੋਗੇ? ਇੱਕ ਆਹ ਲੈ ਦੇਖ ਲਓ, ਆਹ ਦੇਖ ਲਓ, ਲੈ ਇਹ ਸਾਰੇ ਹੀ ਹਿੰਦੂ ਮੁਸਲਮਾਨ, ਜਿਹੜੇ ਸਿੱਖ ਈਸਾਈ, ਜਿਹੜੇ ਅਸਲੀ, ਉਹਨਾਂ ਨੂੰ ਇਹ ਪਖੰਡਬਾਜ਼, ਕਿਸੇ ਧਰਮ ਦੇ ਵਿੱਚ ਪਖੰਡਵਾਦ ਨਹੀਂ ਹੈਗਾ, ਪਰ ਪਖੰਡਵਾਦ ਇਹ ਲੋਕਾਂ ਨੇ ਤਿਆਰ ਕੀਤਾ ਹੋਇਆ। ਜੇਕਰ ਇਨਸਾ- ਦੇਖੋ, ਧਰਮ ਕੀ ਸਿਖਾਉਂਦਾ? ਧਰਮ ਇਨਸਾਨੀਅਤ ਸਿਖਾਉਂਦਾ, ਧਰਮ ਦਇਆ ਸੰਤੋਖ ਸਿਖਾਉਂਦਾ, ਧਰਮ ਤਾਂ ਬਹੁਤ ਕੁਝ ਸਿਖਾਉਂਦਾ, ਪਰ ਇਹ ਧਰਮਾਂ ਦੇ ਨਾਂ ਤੇ ਜਿਹੜਾ ਪਖੰਡ ਕਰ ਰਹੇ ਨੇ, ਪੰਜਾਬ ਦੇ ਵਿੱਚੋਂ ਪਖੰਡ ਬਹੁਤ ਹੋਣਾ ਜ਼ਰੂਰੀ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਜਥੇਬੰਦੀਆਂ ਕਾਰਜ ਕਰਨੀਆਂ, ਸਭ ਦੇ ਨਾਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।